Bhai Gurcharan Singh ji, ਮਹਾਰਾਜ ਦੀ ਮਿਹਰ ਹੈ, ਉਹ ਜਿੰਨੇ ਵੀ ਸਮਾਗਮ ਹੁੰਦੇ ਪਿੱਛੇ ਥੰਮ ਹੈ ਮਹਾਰਾਜ ਜੀ ਦੀ ਮਿਹਰ ਨਾਲ, ਤੇ ਗੁਰੂ ਰਾਮਦਾਸ ਹੋਰ ਵਧਾਉਣ।
ਜਿਸ ਦਾਤੇ ਦਾ ਦਿਹਾੜਾ ਗੁਰਮੁਖ ਮਨਾ ਰਹੇ, ਉਹਨਾਂ ਦਾਤਾ ਬਹੁਤ ਦਿਆਲੂ ਹੈ। ਕਿਤੇ ਜਾਨੀ ਸੈਯਦ ਆਉਂਦਾ ਹੈ, ਹੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਜਾਨੀ ਕੋ ਜਾਨੀ ਸੇ ਮਿਲਾ ਦਿਓ। ਤੇ ਸਤਿਗੁਰੂ ਐਸੀ ਬਖਸ਼ਿਸ਼ ਕਰਦੇ ਨੇ, ਬਖਸ਼ਿਸ਼ ਕਰਕੇ ਰਹਿਮਤ ਕਰਦੇ ਨੇ ਤੇ ਉਹਨੂੰ ਕਾਬਲ ਭੇਜਦੇ ਨੇ ਸਿੱਖੀ ਦੇ ਪ੍ਰਚਾਰ ਵਾਸਤੇ। ਇਹ ਹਜ਼ਰਤ ਮੁਹੰਮਦ ਦੀ ਕੁੱਲ ਵਿੱਚੋਂ ਸੀ ਗੁਰਮੁਖ ਜਾਨੀ ਸੈਯਦ। ਭਾਗਾਂ ਵਾਲਿਓ, ਕਿਤੇ ਦੋ ਸਿੱਖ ਆਉਂਦੇ ਨੇ, ਭਾਈ ਬਨਵਾਲੀ ਜੀ ਤੇ ਭਾਈ ਪਰਸਰਾਮ ਜੀ। ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰਾਂ। ਭਾਈ ਸਾਹਿਬ ਨੇ 1 ਮਿੰਟ ਦਾ ਹੁਕਮ ਕੀਤਾ, ਯਤਨ ਕਰਾਂਗਾ 1 ਮਿੰਟ ਦੇ ਵਿੱਚ ਹੀ ਸਤਿਗੁਰੂ ਸੇਵਾ ਲੈਣ। ਇਹ ਦੋ ਸਿੱਖ ਆਉਂਦੇ ਨੇ, ਸਤਿਗੁਰੂ ਦੇ ਦਰਸ਼ਨ ਕਰਦੇ ਨੇ, ਬੜਾ ਇਹਨਾਂ ਨੂੰ ਆਨੰਦ ਆਉਂਦਾ ਹੈ। ਤੇ ਜਾਣ ਲੱਗਿਆ ਸਤਿਗੁਰੂ ਆਗਿਆ ਲੈਂਦੇ ਨੇ, ਸਤਿਗੁਰੂ ਕੋਈ ਉਪਦੇਸ਼ ਬਖਸ਼ੋ ਮਾਰ। ਤੇ ਸਤਿਗੁਰੂ ਜੀ ਕਹਿੰਦੇ ਸੇਵਾ ਤੇ ਸਿਮਰਨ ਕਰਨਾ ਹੈ। ਬੋਲੋ ਕੀ ਕਰਨਾ ਹੈ? ਸੇਵਾ ਤੇ। ਸਤਿਗੁਰੂ ਜੀ ਤੁਹਾਡੇ ਚਰਨਾਂ 'ਚ ਇੱਥੇ ਰਹਿ ਕੇ ਸੇਵਾ ਕਰ ਲਈ ਅਸੀਂ, ਤਾਂ ਅਸੀਂ ਘਰ ਜਾ ਕੇ ਸੇਵਾ ਕਿਵੇਂ ਕਰਾਂਗੇ? ਸਤਿਗੁਰੂ ਕਹਿੰਦੇ ਕਿਰਤ ਕੀ ਕਰਦੇ ਹੋ, ਤੁਹਾਡੀ ਕਿਰਤ ਕੀ ਹੈ? ਸਤਿਗੁਰੂ ਅਸੀਂ ਵੈਦ ਹੁੰਦੇ ਹਾਂ, ਵੈਦ। ਭਾਗਾਂ ਵਾਲਿਓ, ਸਤਿਗੁਰੂ ਜੀ ਆਖਣਗੇ ਲੋੜਵੰਦ ਤੇ ਦੁਖੀਆਂ ਦੀ ਤੁਸੀਂ ਮਦਦ ਕਰਨੀ ਹੈ, ਉਹਨਾਂ ਦਾ ਇਲਾਜ ਕਰਨਾ ਹੈ, ਦੁਖੀਆਂ ਤੇ ਲੋੜਵੰਦਾਂ ਦਾ। ਤੇ ਅੰਮ੍ਰਿਤ ਵੇਲੇ ਜਾ ਕੇ ਸ਼ਬਦ ਦੀ ਕਮਾਈ ਕਰੋ, ਸਿਮਰਨ ਕਰੋ। ਇਹ ਸਤਿਗੁਰ ਕੋਲੋਂ ਆਗਿਆ ਲੈ ਕੇ ਆਪਣੇ ਘਰ ਦੇ ਦੋਵੇਂ ਸਿੱਖ ਜਾਂਦੇ ਨੇ। ਜਾ ਕੇ ਗੁਰਮੁਖ ਅੰਮ੍ਰਿਤ ਵੇਲੇ ਜਾਗਦੇ ਨੇ, ਸਿਮਰਨ ਕਰਦੇ ਨੇ। ਕੋਈ ਲੋੜਵੰਦ ਆਉਂਦਾ ਹੈ ਤਾਂ ਉਹਨੂੰ ਫ੍ਰੀ ਦਵਾਈ ਦੇ ਦਿੰਦੇ ਨੇ, ਉਹਦਾ ਇਲਾਜ ਸਾਰਾ ਫ੍ਰੀ ਕਰ ਦਿੰਦੇ ਨੇ। ਸਾਰੇ ਇਲਾਕੇ 'ਚ ਬੜੀ ਇਹਨਾਂ ਦੀ ਸ਼ੋਭਾ ਹੁੰਦੀ ਹੈ। ਇਹ ਖਬਰ ਪਹੁੰਚਦੀ ਹੈ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ। ਇੱਦਾਂ ਉਹ ਦੋਵੇਂ ਸਿੱਖ ਸੰਗਤਾਂ ਦੀ ਬੜੀ ਸੇਵਾ ਕਰਦੇ ਨੇ, ਲੋੜਵੰਦਾਂ ਦੀ ਬੜੀ ਸਹਾਇਤਾ ਕਰਦੇ ਨੇ, ਫ੍ਰੀ ਦਵਾਈ ਦਿੰਦੇ ਨੇ। ਤੇ ਸਤਿਗੁਰੂ ਦੋਵਾਂ ਨੂੰ ਕੋਲ ਬੁਲਾਉਂਦੇ ਨੇ। ਕੋਲ ਬੁਲਾ ਕੇ ਸਤਿਗੁਰੂ ਜੀ ਇਹ ਕਹਿੰਦੇ ਤੁਹਾਡਾ ਕੋਈ ਮਨਸਾ ਸੀ ਮਨ ਦੀ? ਸਤਿਗੁਰੂ ਇੱਕੋ ਮਨਸਾ ਕੀ ਸੀ, ਕਲਿਆਣ ਹੋ ਜਾਵੇ। ਸਤਿਗੁਰੂ ਜੀ ਆਖਣ ਲੱਗੇ ਤੁਹਾਡੀ ਤਾਂ ਜਿੰਦਿਆਂ ਜੀ ਕਲਿਆਣ ਹੋ ਗਈ ਆ। ਤੁਹਾਡਾ ਪਿਆਰ, ਤੁਹਾਡੀ ਸੇਵਾ, ਜੋ ਤੁਸੀਂ ਬਚਨ ਸੰਭਾਲਿਆ ਹੈ ਨਾ। ਬਾਕੀ ਸਿੱਖਾਂ ਨੂੰ ਆਖਣ ਲੱਗੇ ਮੈਂ ਇਹੋ ਜਿਹੇ ਸਿੱਖਾਂ ਤੋਂ ਬਲਿਹਾਰੇ ਜਾਂਦਾ ਹਾਂ। ਗੱਜ ਕੇ ਆਖੋ ਸਤਨਾਮ। ਵੇਖੋ ਇੱਕ ਉਹ ਸਮਾਂ ਹੁੰਦਾ ਹੈ ਗੁਰੂ ਤੋਂ ਸਿੱਖ ਬਲਿਹਾਰੇ ਜਾਂਦੇ ਨੇ, ਪਰ ਜਦੋਂ ਸਿੱਖ ਸੇਵਾ ਕਰਦਾ ਹੈ, ਸਿਮਰਨ ਕਰਦਾ ਹੈ, ਗੁਰੂ ਦਾ ਹੁਕਮ ਕਮਾਉਂਦਾ ਹੈ, ਫਿਰ ਗੁਰੂ ਵੀ ਆਪਣੇ ਸਿੱਖਾਂ ਤੋਂ ਬਲਿਹਾਰੇ ਜਾਂਦਾ ਜੀ। ਭਾਗਾਂ ਵਾਲੇ ਸਤਿਗੁਰ ਨੇ ਬੜੀਆਂ ਖੁਸ਼ੀਆਂ ਬਖਸ਼ੀਆਂ, ਆਖਿਆ ਤੁਹਾਡੀ ਜਿੰਦਿਆਂ ਜੀ ਕਲਿਆਣ ਹੋ ਗਈ ਹੈ। ਇਹ ਨਾ ਆਖਿਓ ਭਾਈ ਗੁਰਚਰਨ ਸਿੰਘ ਨੇ ਇਹ ਗੱਲ ਸੁਣਾਤੀ, ਸਿੱਖਾਂ ਦਾ ਨਾਮ ਕਿੱਥੇ ਲਿਖਿਆ ਹੈ। ਇਹਨਾਂ ਦਾ ਪਿਆਰ ਵੇਖ ਕੇ, ਇਹਨਾਂ ਦਾ ਸੋਹਣਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਆਪਣੀ 11ਵੀਂ ਵਾਰ ਤੇ 29ਵੀਂ ਪੌੜੀ ਦੇ ਸਿੱਖਾਂ ਦਾ ਜ਼ਿਕਰ ਕਰਦੇ ਨੇ। ਕਹਿੰਦੇ ਬਨਵਾਲੀ ਤੇ ਪਰਸਰਾਮ ਬਾਲ ਵੈਦ ਹਉ ਤਿਨ ਬਲਿਹਾਰਾ।
ਸਤਿਗੁਰੂ ਜੀ ਨੇ ਆਖਿਆ ਸਿੱਖਾਂ ਨੂੰ, ਮੈਂ ਇਹਨਾਂ ਤੋਂ ਬਲਿਹਾਰੇ ਜਾਣਾ ਹੈ। ਭਾਈ ਗੁਰਦਾਸ ਨੇ ਉਹ ਜ਼ਿਕਰ ਕੀਤਾ, ਕਿਤੇ ਬਨਵਾਲੀ ਤੇ ਪਰਸ ਰਾਮ ਬਾਲ ਵੈਦ ਹਉ ਤਿਨ ਬਲਿਹਾਰਾ, ਸਤਿਗੁਰ ਪੁਰਖ ਸਵਾਰਨ ਹਾਰਾ। ਬੋਲੋ ਸਤਿਗੁਰ ਪੁਰਖ। ਇਹ 11ਵੀਂ ਵਾਰ ਤੇ 29ਵੀਂ ਪੌੜੀ ਦੇ ਗੁਰਮੁਖੋ, ਸਤਿਗੁਰ ਨੇ ਬੜੀਆਂ ਖੁਸ਼ੀਆਂ ਦਿੱਤੀਆਂ ਇਹਨਾਂ ਨੂੰ। ਆਖਿਆ ਹੁਣ ਤੁਸੀਂ ਆਪਣੇ ਇਲਾਕੇ 'ਚ ਸਿੱਖੀ ਦਾ ਪ੍ਰਚਾਰ ਵੀ ਕਰੋ। ਸਤਿਗੁਰੂ ਦੀ ਬਖਸ਼ਿਸ਼ ਕਰਨ, ਸਤਿਗੁਰੂ ਰਹਿਮਤ ਕਰਨ। ਮੈਂ ਅੱਗੇ ਸੋਚਦਾ ਪਿਆ ਸਾਂ, ਸਾਲਾਨਾ ਸਮਾਗਮ ਹੈ, 40ਵੀਂ ਸਾਲਾਨਾ ਸਮਾਗਮ ਹੈ। ਹੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਭਾਵੇਂ ਇੱਕ ਮਿੰਟ ਹੀ ਹਾਜ਼ਰੀ ਲਵਾ ਦਿਓ, ਲਵਾ ਦਿਓ। ਤੇ ਸਤਿਗੁਰ ਨੇ ਕਿਰਪਾ ਕੀਤੀ, ਜਿਵੇਂ ਭਾਈ ਸਾਹਿਬ ਦੇ ਆਪ ਹਿਰਦੇ ਤੇ ਬੈਠੇ, ਮੈਂ ਕਿਹਾ ਸਾਰੇ ਜਥਿਆਂ ਨੇ ਹਾਜ਼ਰੀ ਭਰੀ, ਕਿਸੇ ਨੇ ਛੋਟੀ ਹਿੱਦੀ ਹਾਜ਼ਰੀ ਭਰੀ, ਕਿਸੇ ਨੇ ਇੱਥੇ ਚੁਪਹਿਰਿਆਂ 'ਚ ਭਰੀ, ਬਾਕੀ ਭਾਈ ਸਾਹਿਬ ਚਲੋ ਅਸੀਸਾਂ ਦਿੰਦੇ, ਉੱਥੇ ਹਾਜ਼ਰੀਆਂ ਭਰੀ ਦੀਆਂ ਨੇ। ਪਰ ਇੱਥੇ ਵੀ ਮੈਂ ਕਿਹਾ ਸਾਲਾਨਾ ਸਮਾਗਮ 'ਚ ਬਾਬਾ ਜੀ ਭਾਵੇਂ ਇੱਕ ਮਿੰਟ ਹੀ ਕਿਰਪਾ ਕਰ ਦਿਓ। ਤੇ ਕੁਦਰਤੀ ਭਾਈ ਸਾਹਿਬ ਨੇ ਇੱਕ ਮਿੰਟ ਹੀ ਗੁਰਮੁਖ ਅਨਾਉਂਸ ਕੀਤਾ। ਬਾਬਾ ਜੀ ਬਖਸ਼ਿਸ਼ ਕਰਨ, ਦਾਸ ਨੂੰ ਅਸੀਸਾਂ ਬਖਸ਼ਿਓ, ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਗੁਰੂ ਰਾਮਦਾਸ ਜੀ, ਬਾਬਾ ਦੀਪ ਸਿੰਘ ਜੀ ਹੋਰ ਵਧਾਉਣ।